ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਅੱਜ ਜੋ ਅਸੀਂ ਪਲਾਟ ਦੀ ਵੀਡੀਓ ਲੈ ਕੇ ਆਏ ਹਾਂ ਜੀ, ਇਸ ਪਲਾਟ ਦੀ ਜਗ੍ਹਾ 9 ਮਰਲੇ ਹੈ। ਪਲਾਟ ਦੀ ਫਰੰਟ 36 ਫੁੱਟ 6 ਇੰਚ ਹੈ ਅਤੇ ਪਲਾਟ ਦੀ ਲੰਬਾਈ 50 ਫੁੱਟ 9 ਇੰਚ ਹੈ ਜੀ। ਆਹ ਜਿੱਥੇ ਸ਼ੈੱਡ ਪਏ ਨੇ, ਇੱਥੇ ਤੱਕ 50 ਫੁੱਟ ਲੰਬਾਈ ਹੈ। ਇਹ ਪਲਾਟ ਆਬਾਦੀ ਦੇ ਵਿੱਚ ਹੈ ਜੀ, ਆਸੇ ਪਾਸੇ ਸਾਰੇ ਘਰ ਬਣੇ ਹੋਏ ਨੇ। ਬਾਕੀ ਤੁਹਾਨੂੰ ਮੈਂ ਗਲੀ ਦੀ ਲੋਕੇਸ਼ਨ ਵੀ ਸਾਰੀ ਦਿਖਾ ਦਿੰਦਾ ਵਾਂ, ਜਿੱਥੋਂ ਦੀ ਪਲਾਟ ਦੀ ਮੇਨ ਗਲੀ ਹੈਗੀ ਹੈ, ਉਹ ਵੀ ਤੁਹਾਨੂੰ ਦਿਖਾਉਣਾ ਸਾਰਾ। ਸਾਰਾ ਏਰੀਆ ਤੁਹਾਨੂੰ ਦਿਖਾ ਦਿੰਦੇ ਆ ਵੀਡੀਓ ਨਾਲ। ਤੁਸੀਂ ਪਹਿਲਾਂ ਇੱਕ ਵਾਰੀ ਪਲਾਟ ਦੇਖ ਲਓ ਸਾਰਾ। ਨਾਲੇ ਪਹਿਲਾਂ ਤੁਸੀਂ ਇੱਕ ਵਾਰੀ ਮਾਲਕਾਂ ਦਾ ਨੰਬਰ ਵੀ ਨੋਟ ਕਰ ਲਓ ਤੇ ਨਾਲ ਤੁਹਾਨੂੰ ਲੋਕੇਸ਼ਨ ਵੀ ਦੱਸ ਦਿੰਦਾ ਵਾਂ ਤੇ ਨਾਲ ਤੁਹਾਨੂੰ ਸਾਰਾ ਵਿਊ ਵੀ ਦਿਖਾ ਦਿੰਦੇ ਆ। ਮਾਲਕਾਂ ਦਾ ਨੰਬਰ ਹੈ ਜੀ 86992 18792। ਡਿਮਾਂਡ ਤੁਹਾਨੂੰ ਪਹਿਲਾਂ ਵੀ ਦੱਸ ਦਿੱਤੀ ਸੀਗੀ ਥੰਬਨੇਲ ਤੇ ਲਿਖ ਕੇ ਕਿ 3.5 ਲੱਖ ਰੁਪਏ ਡਿਮਾਂਡ ਹੈ ਜੀ। ਤੇ ਜਿਹੜਾ ਇਹਦਾ ਐਡਰੈਸ ਹੈਗਾ, ਉਹ ਹੈਗਾ ਜੀ ਜ਼ਿਲ੍ਹਾ hoshiyarpur, ਛਾਉਣੀ ਕਲਾਂ, ਚੰਡੀਗੜ੍ਹ ਬਾਈਪਾਸ ਤੋਂ ਜਿਹੜਾ ਛਾਉਣੀ ਕਲਾਂ ਰਸਤਾ ਜਾਂਦਾ, ਇਹ ਉੱਧਰ ਪਿਆ ਜੀ ਪਲਾਟ। ਸਾਡੇ ਕਾਫੀ ਵੀਰਾਂ ਤੇ ਭੈਣਾਂ ਨੇ ਕਮੈਂਟ ਵਿੱਚ ਜ਼ਿਲ੍ਹਾ hoshiyarpur ਤੋਂ ਕੋਈ ਪਲਾਟ ਦੀ ਵੀਡੀਓ ਲਿਆਉਣ ਨੂੰ ਕਿਹਾ ਸੀਗਾ, ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ hoshiyarpur ਜ਼ਿਲ੍ਹੇ ਤੋਂ ਪਲਾਟ ਦੀ ਵੀਡੀਓ ਲੈ ਕੇ ਆਏ ਹਾਂ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ 'ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਆਹ ਦੇਖੋ ਜੀ, ਆਹ ਗਲੀ ਹੈ, ਤੁਹਾਨੂੰ ਪ੍ਰੋਪਰ ਲੋਕੇਸ਼ਨ ਦਿਖਾ ਰਹੇ ਆ। ਆਸੇ ਪਾਸੇ ਦੇਖੋ ਸਾਰੀ ਆਬਾਦੀ ਹੈ, ਬਿਲਕੁਲ ਆਬਾਦੀ ਦੇ ਵਿੱਚ ਪਲਾਟ ਪਿਆ। ਤੁਹਾਨੂੰ ਪ੍ਰੋਪਰ ਲੋਕੇਸ਼ਨ ਸ਼ੁਰੂ ਤੋਂ ਦਿਖਾ ਰਹੇ ਹਾਂ ਜੀ, ਦੇਖ ਲਓ ਤੁਸੀਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।